ਪਹਿਲਾਂ ਦਾ ਕੀ ਨਾਮ ਹੈ ਤੇ ਅੱਜ ਮੈਮੋਰੰਡਮ ਦੇਣ ਆਏ ਹੋ, ਕੀ ਮਾਮਲਾ?
ਮਨਜੀਤ ਸਿੰਘ ਮੇਰਾ ਨਾਮ ਹੈ। ਅੱਜ ਅਸੀਂ ਸੀਪੀ ਸਾਹਿਬ ਨੂੰ ਮੈਮੋਰੈਂਡਮ ਰਿਕੁਐਸਟ ਕਰਨ ਆਏ ਹਾਂ ਵੀ ਜੋ ਹਾਦਸੇ ਬੇਸਿਕਲੀ ਜਿਹੜੀ ਜਾਨੀ ਨੁਕਸਾਨ ਆ, ਉਹਦਾ ਕੋਈ ਮੁੱਲ ਨਹੀਂ ਹੈ, ਤੇ ਇਹ ਕੋਈ ਕਾਰਨ ਜੇ ਕੋਈ ਬਾਰ-ਬਾਰ ਇੱਕ ਕਾਰਨ ਬਣੇ ਔਰ ਉਹ ਅਵੇਅਰਨੈਸ ਨਾ ਲੋਕਾਂ ਨੂੰ ਹੋਵੇ ਵੀ ਜਿਹੜੀ ਚੀਜ਼ ਮੈਂ ਯੂਜ਼ ਕਰ ਰਿਹਾ, ਇੱਕ ਤਾਂ ਉਹ ਮਹਿੰਗੀ ਹੈ ਤੇ ਦੂਜੀ ਉਹ ਖਤਰਾ ਵੀ ਹੈ। ਅਸੀਂ ਉਹ ਚੀਜ਼ ਨੂੰ ਅਵੇਅਰਨੈਸ ਦੀ ਮਤਲਬ ਸਾਰੀਆਂ ਏਜੰਸੀਆਂ ਵਾਲੇ ਡਿਸਟ੍ਰੀਬਿਊਟਰ ਭਰਾ, ਇੰਡੀਅਨ ਆਇਲ ਦੇ, BPCL ਦੇ, HPCL ਦੇ ਅਫਸਰਾਂ ਦੇ ਨਾਲ ਤੇ ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਸਾਰਾ ਮਤਲਬ ਇਕੱਠੇ ਹੋ ਕੇ ਇਹ ਚੀਜ਼ ਨੂੰ ਮਤਲਬ ਲੋਕਾਂ ਦੇ ਘਰ ਘਰ ਜਿੱਥੇ ਵੀ ਇਹ ਕੰਮ ਹੁੰਦਾ ਜਾਂ ਜਿੱਥੇ ਯੂਜ਼ੇਜ ਹੈ, ਜਿੱਥੇ ਵਰਤੀ ਜਾਂਦੀ ਆ, ਉਹਨਾਂ ਨੂੰ ਇੱਕ ਅਵੇਅਰਨੈਸ ਦੱਸਾਂਗੇ ਵੀ ਇਹ ਚੀਜ਼ ਤੁਸੀਂ ਸਹੀ ਨਹੀਂ ਕਰ ਰਹੇ ਔਰ ਆਪਣੀ ਜਾਨੀ ਮਾਲੀ ਦਾ ਨੁਕਸਾਨ ਕਰ ਰਹੇ ਹੋ।
ਤੇ ਸਰ, ਦੇਖਿਆ ਜਾਂਦਾ ਲੰਬੇ ਸਮੇਂ ਤੋਂ ਇਦਾਂ ਦੀਆਂ ਉਹ ਚੱਲ ਰਹੀਆਂ ਨੇ ਏਜੰਸੀਆਂ ਜਿਹੜੀਆਂ ਕਿ ਦੁਕਾਨਾਂ ਤੇ ਮਿਲਦਾ ਪਿਆ, ਤੇ ਉਦੋਂ ਅਵੇਅਰਨੈਸ ਕਿਤੇ ਨਾ ਕਿਤੇ ਘੱਟ ਨਜ਼ਰ ਆਈ ਹੈ।
ਨਹੀਂ, ਉਹਦੇ ਵਿੱਚ ਕੀ ਸੀਗਾ ਵੀ ਕੋਈ ਚੀਜ਼ਾਂ ਥੋੜੀਆਂ ਸੀਗੀਆਂ ਮਾਰਕੀਟ। ਕਹਿੰਦੇ ਹੁੰਦੇ ਨੇ ਨਾ, ਅੱਤ ਤੇ ਖੁਦਾ ਦਾ ਵੈਰ ਹੈ, ਵੀ ਜਦੋਂ ਕਿਸੇ ਚੀਜ਼ ਦੀ ਹੱਦ ਤੋਂ ਬਾਹਰ ਚਲੀ ਜਾਂਦੀ ਹੈ ਗੱਲ।
ਜੀ।
ਹੁਣ ਇੱਕ ਚਮਕ, ਹੁਣ ਤਾਂ ਆਮ ਦੁਕਾਨਾਂ ਦੇ ਉੱਤੇ ਚਮਕ ਰਿਹਾ, ਮਤਲਬ ਸਿਲੰਡਰ ਦਿਖਦਾ, ਔਰ ਜੇ ਤੁਸੀਂ ਵੀ ਸਮਝੋਗੇ ਵੀ ਯਾਰ ਜਿਹੜਾ ਓਪਨਲੀ ਵੇਚ ਰਿਹਾ ਉਹ ਉਹਦਾ ਮਤਲਬ ਸਹੀ ਹੋਊਗਾ, ਪਰ ਪਿੱਛੇ ਟੈਕਨੀਕਲ ਪੁਆਇੰਟ ਦੇਖਣਾ ਤੇ ਉਹ ਸਹੀ ਹੈ ਜਾਂ ਨਹੀਂ, ਤਾਂ ਟੈਕਨੀਕਲ ਆ ਨਾ ਵੀ ਉਹਨਾਂ ਨੇ ਓਪਨਲੀ ਸਾਹਮਣੇ ਕੋਈ ਚੀਜ਼ ਪਈ ਆ ਉਹ ਹੈ, ਤੇ ਇੱਕ ਦੂਜੇ ਲੋਟ ਪਈ ਆ, ਤੇ ਉਹ
ਜੀ। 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 ਲੱਗਦਾ ਕਿਤੇ ਨਾ ਕਿਤੇ ਅਵੇਅਰਨੈਸ ਦੀ ਕਮੀ ਹੈ ਕਿਉਂਕਿ
ਅਵੇਅਰਨੈਸ ਦੀ ਕਮੀ ਹੈ। ਅਸੀਂ ਉਹੀ ਚੀਜ਼ ਨੂੰ ਕਮੀ ਨੂੰ ਪੂਰਾ ਕਰ ਰਹੇ ਹਾਂ। ਸਾਡੀ ਟੀਮ ਕਾਫੀ ਵੱਡੀ ਹੈ, 60-70 ਸਾਡੀਆਂ ਏਜੰਸੀਆਂ ਨੇ ਲੁਧਿਆਣੇ 'ਚ, ਤੇ ਉਹਦੇ ਵਿੱਚ ਅਸੀਂ ਸਾਰਾ ਕੁਝ ਮਤਲਬ ਇਸ ਚੀਜ਼ ਨੂੰ
ਇਹਦਾ ਕੋਈ ਉਪਰਾਲਾ ਵੀ ਕਰ ਰਹੇ ਹੋ ਤੁਸੀਂ ਹੁਣ ਆਪਣੇ ਵੱਲੋਂ? ਆਪਣੇ ਵੱਲੋਂ ਕੋਈ ਉਪਰਾਲਾ ਵੀ ਕਰ ਰਹੇ ਹੋ ਜਾਗਰੂਕ ਕਰਨ ਲਈ?
ਹਾਂ, ਅਸੀਂ ਇੱਕ ਜਾਗਰੂਕਤਾ ਵਾਹਨ ਬਣਾਇਆ ਹੈਗਾ, ਉਹਦੇ ਤੇ ਸਿਲੰਡਰਾਂ ਦੀ ਡਿਸਪਲੇ ਵੀ ਹੈਗੀ ਆ, ਤੇ ਉਹਦੇ 'ਚ ਸੀਪੀ ਸਾਹਿਬ ਤੇ ਡੀਸੀ ਸਾਹਿਬ ਤੋਂ ਅਸੀਂ ਉਹਨਾਂ ਦਾ ਰੀਬਨ ਇਨੈਗੋਰੇਸ਼ਨ ਕਰਾਵਾਂਗੇ ਤੇ ਉਹਨੂੰ ਵੀ ਅਵੇਅਰ ਕਰਾਂਗੇ। ਬਾਕੀ ਅਸੀਂ ਤੁਹਾਡੇ ਮਤਲਬ ਪ੍ਰੈਸ ਤੋਂ ਵੀ ਅਸੀਂ ਹੈਲਪ ਚਾਹੁੰਦੇ ਹਾਂ ਵੀ ਇਹਨੂੰ ਮਤਲਬ ਅੱਜ ਜਾਂ ਕੱਲ੍ਹ ਜਿਵੇਂ ਕਦੇ ਅਸੀਂ ਮਿਲਦੇ ਹਾਂ ਤਾਂ ਤੁਸੀਂ ਉਹਨੂੰ ਹਾਈਲਾਈਟ, ਉਹਨੂੰ ਰੈਗੂਲਰ ਬੇਸਿਸ ਤੇ ਵੀ ਕੁਛ ਇਹ ਚੀਜ਼ਾਂ ਦੀਆਂ ਜਾਂ ਦੁਕਾਨਾਂ 'ਚ ਤੁਸੀਂ ਦੇਖਦੇ ਹੋ ਤੇ ਉਹ ਦੁਕਾਨਾਂ ਦੀਆਂ ਫੋਟੋਆਂ ਜਾਂ ਉਹਨਾਂ ਨਾਲ ਤੁਸੀਂ ਗੱਲ ਕਰੋ ਵੀ ਭਾਈ ਤੇਰੇ ਕੋਲ ਕੀ ਅਥਾਰਟੀ ਆ ਜਾਂ ਜੋ ਵੀ ਆ। ਅਸੀਂ ਕਿਸੇ ਤੇ ਐਕਸ਼ਨ ਦੀ ਗੱਲ ਨਹੀਂ ਕਰਦੇ, ਅਸੀਂ ਕਹਿੰਦੇ ਯਾਰ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਠੀਕ ਹੈ। ਜਿਹੜਾ ਨਹੀਂ ਮੰਨੂਗਾ ਆਪੇ ਕਾਨੂੰਨ ਉਹਨੂੰ ਬਣਦੀ ਕਾਰਵਾਈ ਕਰੂਗਾ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦੀ ਟਿਪਸ ਦੇਣਾ ਚਾਹੁੰਦੇ ਹੋ ਕਿ ਕੀ ਕੀ ਚੈੱਕ ਕਰਕੇ ਜਿਹੜਾ ਸਿਲੰਡਰ ਲੈਣਾ?
ਦੇਖੋ, ਗੱਲ ਇਹ ਆ ਵੀ ਜਿਹੜੀ ਚੀਜ਼ ਬਿਨਾਂ ਕਾਗਜ਼ ਪੱਤਰ ਤੋਂ ਮਿਲਦੀ ਹੈ ਉਹ ਅੰਡਰਸਟੂਡ ਹੈ ਵੀ ਉਹ ਕਾਗਜ਼ ਪੱਤਰ ਤੋਂ ਬਿਨਾਂ ਹੈ।
ਜੀ।
ਜਿਹੜਾ ਹੁਣ ਸਾਡੇ ਵਾਲੇ ਪਹਿਲਾਂ ਸਾਡੇ ਕੋਲ ਕੰਪਨੀਆਂ ਕੋਲੇ ਛੋਟਾ ਸਿਲੰਡਰ ਦੀ ਪੈਕਿੰਗ ਨਹੀਂ ਸੀ, ਹੁਣ ਪੈਕਿੰਗ 5 ਕਿਲੋ ਵੀ ਹੈਗੀ ਆ, 2 ਕਿਲੋ ਵੀ ਹੈਗੀ ਆ।
ਜੀ।
ਇੱਕ ਉਹ ਵੀ ਪੈਕਿੰਗ ਹੈਗੀ ਆ ਜਿਹੜੀ ਮਤਲਬ ਦੋ ਪੈਕਿੰਗ 2 ਕਿਲੋ 5 ਕਿਲੋ ਹੈਗੀ ਆ, ਵੀ ਉਹ ਵੀ ਪੈਕਿੰਗ ਆ ਜਿਨ੍ਹਾਂ ਦੇ ਵਿੱਚ ਡਾਕੂਮੈਂਟ ਦੀ ਇੰਨੀ ਜ਼ਰੂਰਤ ਨਹੀਂ ਹੈ।
ਕਈ ਬੰਦਿਆਂ ਕੋਲ ਡਾਕੂਮੈਂਟ ਨਹੀਂ, ਜਿਹੜਾ ਪ੍ਰਵਾਸੀ ਭਾਈਚਾਰਾ ਸਾਡਾ।
ਜੀ, ਉਹ ਕਹਿੰਦੇ ਉਹ ਜਲਦੀ ਮਿਲ ਜਾਂਦਾ ਤਾਂ ਅਗਲੇ ਉਹ ਲੈ ਲੈਂਦੇ।
ਨਹੀਂ ਨਹੀਂ, ਜਲਦੀ ਇਹ ਦੇਖੋ ਜੀ, ਜਲਦੀ ਕਿੱਦਾਂ ਮਿਲ ਜੂ? ਇਹ ਕਿਹੜਾ ਉਹਦੇ ਕੋਲ ਪਿਆ?
ਜੀ।
ਉਹ ਆਪਣਾ ਸਿਲੰਡਰ ਇੱਕ ਲੈ ਕੇ ਜਾ ਰਿਹਾ, ਉਹ ਉਹਨੂੰ ਜਾ ਕੇ ਦੁਕਾਨਦਾਰ ਨੂੰ ਦੇ ਰਿਹਾ, ਉਹ ਉੱਥੇ ਰਿਫਲ ਕਰਾ ਰਿਹਾ।
ਜੀ।
ਰਿਫਲ ਕਰਾਉਣ ਵਾਸਤੇ ਉਹਨੂੰ ਉਹ ਰਿਫਲ ਕਰ ਰਿਹਾ, ਉਹਨੂੰ ਕਹਿ ਰਿਹਾ ਵੀ 2 ਘੰਟੇ ਬਾਅਦ ਆ ਜਾ ਜਾਂ ਸ਼ਾਮ ਨੂੰ ਲੈ ਜਾ ਜਾਂ ਦੁਪਹਿਰੇ ਲੈ ਜਾ, ਜੋ ਵੀ ਉਹਨੇ ਕਰ ਰਿਹਾ।
ਜੀ।
ਹੁਣ ਸਾਡੇ ਇਹ ਤਾਂ ਬਣਿਆ ਬਣਾਇਆ ਪਿਆ, ਤੇ ਦੂਜਾ ਧਰੂਗਾ ਤੇ ਦੂਜਾ ਲੈ ਜਾਊਗਾ, ਕਿਉਂਕਿ ਉਹ ਸਿਲੰਡਰ ਆ ਜਿਹੜਾ ਉਹ ਧਰਨ ਦਾ ਨਹੀਂ, ਕਿਉਂਕਿ ਉਹ ਨਵਾਂ ਪੁਰਾਣਾ ਹੋ ਰਿਹਾ। ਅਗਲੇ ਨੇ ਉਹ ਸਿਲੰਡਰ ਇੱਕ ਵਾਰ ਵੇਚ ਦਿੱਤਾ।
ਜੀ।
ਇੱਥੇ ਸਿਕਿਉਰਿਟੀ ਹੈ, ਸਿਕਿਉਰਿਟੀ ਰਿਫੰਡੇਬਲ ਹੈ। ਅਗਰ ਕਿਸੇ ਨੇ ਮੰਨ ਲਓ ਪ੍ਰਵਾਸੀ ਭਾਈਚਾਰੇ ਨੇ ਅੱਜ ਦੇਤੀ, ਜਾਣਾ ਵੀ ਹੈ ਵਾਪਸ, ਉਹ ਰਿਫੰਡੇਬਲ ਹੈ।
Thank
ਠੀਕ ਹੈ ਸਰ, ਧੰਨਵਾਦ ਜੀ। ਅੱਜ ਤੁਸੀਂ
ਜੀ ਸਰ, ਅੱਜ ਜਿਹੜਾ ਮੈਮੋਰੰਡਮ ਦੇਣ ਆਏ ਹੋ ਸੀਪੀ ਸਾਹਿਬ ਨੂੰ, ਕੀ ਮਾਮਲਾ ਕੀ ਹੈ?
ਇਹ ਮਾਮਲਾ ਇਹ ਹੈ ਕਿ ਤੁਸੀਂ ਨਾਰਮਲ ਲੁਧਿਆਣੇ ਸ਼ਹਿਰ ਵਿੱਚ ਦੇਖਿਆ ਹੋਵੇਗਾ ਕਿ ਮੋਸਟਲੀ ਬਰਤਨਾਂ ਦੀਆਂ ਔਰ ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਇਹ ਦੇਸੀ ਸਿਲੰਡਰ ਬਾਹਰ ਰੱਖਿਆ ਹੁੰਦਾ, ਡਿਸਪਲੇ ਕੀਤਾ ਹੁੰਦਾ,
ਜੀ।
ਜੀ।
ਔਰ ਇਹਦੇ ਵਿੱਚ ਫਿਰ ਉੱਥੋਂ ਇਲੀਗਲ 14.2 ਕਿਲੋ ਚੋਂ ਜਾਂ ਕਿਸੇ ਵੀ ਸਿਲੰਡਰ ਚੋਂ ਗੈਸ ਭਰ ਕੇ ਇਹਨੂੰ ਵੇਚਿਆ ਜਾਂਦਾ, ਕਿਲੋ, 2 ਕਿਲੋ, 3 ਕਿਲੋ। ਇਹ ਨਾਨ ISI ਹੈ, ਨਾਨ ਅਪਰੂਵਡ ਹੈ, ਔਰ ਤੁਸੀਂ ਦੇਖ ਰਹੇ ਹੋ ਕਿੰਨਾ ਹਲਕਾ ਸਿਲੰਡਰ ਹੈ,
ਜੀ।
ਵਿਦਆਊਟ ਸੇਫਟੀ ਹੈ।
ਵਿਦਆਊਟ ਸੇਫਟੀ ਹੈ, ਕੋਈ ISI ਨਹੀਂ। ਇਹਦੇ ਕਰਕੇ ਹੀ ਤੁਸੀਂ ਰੋਜ਼ ਤਕਰੀਬਨ ਦੇਖਦੇ ਹੋਵੋਗੇ, ਇੱਕ ਅੱਧਾ ਦਿਨ ਛੱਡ ਕੇ ਪੇਪਰ 'ਚ ਆਉਂਦਾ ਹਾਦਸਾ। ਨਾਰਮਲੀ ਬਹੁਤ ਹਾਦਸੇ ਹੁੰਦੇ ਨੇ ਪਰ ਰਿਪੋਰਟ ਨਹੀਂ ਹੁੰਦੇ।
ਜੀ।
ਹਰ ਗਰੀਬ ਬੰਦਾ ਕਿਉਂਕਿ ਉਹਨੂੰ ਸ਼ਾਮ ਨੂੰ ਛੁੱਟੀ ਕਰਕੇ ਆਉਂਦਾ, ਲੇਬਰਰ ਹੈ, ਉਹਨੂੰ ਇਹੀ ਸਿਲੰਡਰ ਦੇ ਉੱਤੇ ਦੁਕਾਨ ਦਿਖਦਾ, ਜਿਹੜਾ ਦਿਖਦਾ ਉਹੀ ਵਿਕਦਾ। ਇਹਦਾ ਡਿਸਪਲੇ ਹੀ ਇੰਨਾ ਹੋਇਆ ਹੋਇਆ ਕਿ ਨਾਰਮਲ ਜਦੋਂ ਵੀ ਉਹ ਘਰੋਂ ਨਿਕਲਦਾ, ਰੋਟੀ ਬਣਾਉਣ ਲਈ ਉਹਨੂੰ ਗੈਸ ਤਾਂ ਚਾਹੀਦੀ ਹੈ, ਉਹ ਪਹਿਲਾਂ ਦੁਕਾਨ ਤੇ ਜਾਂਦਾ ਤੇ ਇਹੀ ਸਿਲੰਡਰ ਖਰੀਦ ਲੈਂਦਾ ਵਾ। ਅਸੀਂ ਉਹਨੂੰ ਉਹ ਅਵੇਅਰ ਨਹੀਂ ਹੈ ਕਿ ਜਿਹੜਾ ਸਰਕਾਰੀ ਸਿਲੰਡਰ ਹੈ ਆਹ ਵਾਲਾ, ਇਹਦੀ ਕੀਮਤ ਸਿਰਫ ਕਿੰਨੀ ਹੈ? 66 ਰੁਪਏ ਕਿਲੋ। ਇਹ 'ਚ ਗੈਸ ਕਿੰਨੇ ਰੁਪਏ ਕਿਲੋ ਆ?
66।
ਔਰ ਉਹ ਜਿਹੜੀ ਗੈਸ ਹੈ 100 ਰੁਪਏ ਕਿਲੋ ਤੋਂ ਲੈ ਕੇ 110 ਰੁਪਏ ਕਿਲੋ ਵੇਚਦੇ ਨੇ। ਉਹ 'ਚ ਪਤਾ ਨਹੀਂ ਕਿ 1 ਕਿਲੋ ਪੂਰੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ, ਔਰ ਹਾਦਸਾ ਹੋਣ ਦੇ, ਜਾਨੀ ਮਾਲੀ ਨੁਕਸਾਨ ਹੋਣ ਦੇ ਬਹੁਤ ਚਾਂਸਸ ਨੇ ਉਹਦੇ ਵਿੱਚ, ਉਹਦੀ ਕੋਈ ਇੰਸ਼ੋਰੈਂਸ ਨਹੀਂ। ਸੋ ਇਸ ਕਰਕੇ ਅਸੀਂ ਅਵੇਅਰਨੈਸ ਲਿਆ ਰਹੇ ਹਾਂ।
ਸਰ, ਲੱਗਦਾ ਨਹੀਂ ਉਹ ਈਜ਼ੀ ਅਪਰੋਚ ਹੈ, ਇਹਨੂੰ ਬੁੱਕ ਕਰਾਉਣਾ ਪੈਂਦਾ ਤਾਂ ਜਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ।
ਇਸ ਈਜ਼ੀ ਅਪਰੋਚ ਨੂੰ ਹੀ ਅਸੀਂ ਸੌਖਾ ਕਰਨ ਲਈ ਆਏ ਹਾਂ ਕਿ ਜਿੰਨੀਆਂ ਵੀ ਤਿੰਨੋਂ ਸਰਕਾਰੀ ਕੰਪਨੀਆਂ, ਭਾਰਤ ਸਰਕਾਰ ਨੇ ਜਿਹੜੀ ਵੀ ਦੁਕਾਨ ਹੋਵੇ, ਚਾਹੇ ਉਹ ਕਰਿਆਨੇ ਦੀ ਆ, ਚਾਹੇ ਉਹ ਕੋਲਡ ਡਰਿੰਕ ਦੀ ਆ, ਚਾਹੇ ਉਹ ਬਰਤਨਾਂ ਦੀ ਆ, ਉਹਨੂੰ ਪੁਆਇੰਟ ਆਫ ਸੇਲ ਬਣਾਉਣ ਦੀ ਇਜਾਜ਼ਤ ਦੇ ਦਿੱਤੀ ਐਗਰੀਮੈਂਟ ਕਰਕੇ ਉਹ ਸਟੈਂਪ ਪੇਪਰ ਤੇ।
ਜੀ। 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 ਓਕੇ। ਜੀ।
ਤਿੰਨੋਂ ਆਇਲ ਕੰਪਨੀਆਂ 'ਚ 60 ਗੈਸ ਏਜੰਸੀਆਂ ਨੇ, ਕਿਸੇ ਦਾ ਵੀ ਉਹ ਪੁਆਇੰਟ ਆਫ ਸੇਲ ਬਣਾ ਸਕਦਾ ਤੇ ਉੱਥੇ ਰੱਖ ਕੇ ਸਰਕਾਰੀ ਸਿਲੰਡਰ ਵੇਚ ਸਕਦਾ।
ਜੀ। ਸਰ, ਹੁਣ ਤੁਸੀਂ ਮੰਗ ਕੀ ਕਰਕੇ ਆਏ ਹੋ ਸੀਪੀ ਸਾਹਿਬ ਨੂੰ?
ਅਸੀਂ ਮੰਗ ਕਰਕੇ ਆਏ ਕਿ ਜਿੱਥੇ ਵੀ ਇਹਦੀ ਜਿਹੜੀ ਆਰਡਰ ਦੀ ਗੈਸ ਕੰਟਰੋਲ ਆਰਡਰ ਦੇ ਤਹਿਤ ਜਿੱਥੇ ਵੀ ਕਿਤੇ ਕੰਪਲਾਈਂਸ ਹੋਵੇ, ਇੱਕ ਤਾਂ ਅਵੇਅਰਨੈਸ ਪ੍ਰੋਸੈਸ਼ਨ ਜਿਸਕੋ ਬੋਲਤੇ ਹੈ ਉਹ ਨਿਕਾਲेंगे, ਅਵੇਅਰਨੈਸ ਯਾਤਰਾ ਲੁਧਿਆਣੇ ਦੇ ਹਰ ਪਾਰਟ ਦੇ ਵਿੱਚ।
ਜੀ। ਜੀ। ਜੀ।
ਉਦੋਂ ਸਾਨੂੰ ਪੁਲਿਸ ਸੁਰੱਖਿਆ ਚਾਹੀਦੀ ਆ, ਸਾਡੇ ਨਾਲ ਪੁਲਿਸ ਹੋਏਗੀ, ਡਿਪਾਰਟਮੈਂਟ ਹੋਣਗੇ, ਗੈਸ ਏਜੰਸੀ ਦੇ ਨੁਮਾਇੰਦੇ ਹੋਣਗੇ, ਔਰ ਤੇਲ ਕੰਪਨੀਆਂ ਦੇ ਨੁਮਾਇੰਦੇ ਹੋਣਗੇ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ, ਇਸ ਸਿਲੰਡਰ ਨੂੰ ਕਹੀਏ ਨਾ, ਦੂਸਰੇ ਸਿਲੰਡਰ ਨੂੰ ਕਹੀਏ ਹਾਂ।
ਜੀ। ਇਹ ਇੱਕੋ ਹੀ ਕੰਪਨੀ ਬਣਾ ਰਹੀ ਹੈ ਜਾਂ ਹੋਰ ਵੀ ਕੰਪਨੀਆਂ ਬਣਾਉਂਦੀਆਂ ਪਈਆਂ ਜਿਹੜੇ ਇਲੀਗਲ ਵਾਲੀਆਂ ਕਹਿ ਰਹੇ
ਹਿੰਦੁਸਤਾਨ ਪੈਟਰੋਲੀਅਮ, ਭਾਰਤ ਪੈਟਰੋਲੀਅਮ, ਇਲੀਗਲ ਵਾਲੀਆਂ ਤੋਂ ਬਹੁਤ ਕੰਪਨੀਆਂ ਨੇ ਜਿਹੜੀਆਂ ਪੰਜਾਬ 'ਚ ਨਹੀਂ ਹੈ, ਪੰਜਾਬ ਤੋਂ ਬਾਹਰ ਨੇ, ਤਕਰੀਬਨ ਯੂਪੀ, ਵੈਸਟ ਬੰਗਾਲ ਏਰੀਆ 'ਚ।
ਜੀ?
ਤੇ ਸਰ, ਲੋਕਾਂ ਨੂੰ ਅਪੀਲ ਕਿੱਦਾਂ ਕਰਨਾ ਚਾਹੁੰਦੇ ਹੋ ਕਹਿ ਕੇ?
ਲੋਕਾਂ ਨੂੰ ਜਦੋਂ ਦੇਖੋ ਤੁਹਾਨੂੰ ਪਤਾ ਲੱਗੂਗਾ, ਜਿੱਦਾਂ ਮੈਂ ਕਿਹਾ ਦਿਖਦਾ ਜੋ ਵਿਕਦਾ। ਅਗਰ ਇਹ ਅਥੋਰਾਈਜ਼ ਸਿਲੰਡਰ ਉਹਨਾਂ ਦੁਕਾਨਾਂ ਦੇ ਉੱਤੇ ਪਿਆ ਹੋਇਆ ਦਿਖੂਗਾ, ਵਿਕੂਗਾ, ਤਾਂ ਲੋਕ ਪ੍ਰੈਫਰੈਂਸ ਅਥੋਰਾਈਜ਼ ਨੂੰ ਕਰਨਗੇ, ਜਿਹਦੇ ਨਾਲ ਇੰਸ਼ੋਰੈਂਸ ਵੀ ਲਾਗੂ ਹੈ। ਇਹ ਸਿਲੰਡਰ ਜਦੋਂ ਤੁਸੀਂ ਵਾਪਸ ਕਰਦੇ ਆ, ਇਹਦੇ ਪੈਸੇ ਵੀ ਵਾਪਸ ਹੁੰਦੇ ਆ, ਜਦ ਕਿ ਜਿਹੜਾ ਦੂਸਰਾ ਦੇਸੀ ਸਿਲੰਡਰ ਹੈ ਉਹਦੇ ਪੈਸੇ ਵੀ ਵਾਪਸ ਨਹੀਂ ਹੁੰਦੇ। ਔਰ ਇਹਨੂੰ ਇੰਡੀਆ 'ਚ ਜਿੱਥੇ ਮਰਜ਼ੀ ਲੈ ਜਾਓ, ਭਰਿਆ ਜਾਂਦਾ। ਇਹਦੇ ਨਾਲ ਇੰਸ਼ੋਰੈਂਸ ਜੁੜੀ ਹੋਈ ਹੈ ਤੁਹਾਡੀ। ਗੈਸ ਕਾਰਨ ਕੋਈ ਹਾਦਸਾ ਹੁੰਦਾ ਤੇ ਤੇਲ ਕੰਪਨੀਆਂ ਨੇ ਇੰਸ਼ੋਰੈਂਸ ਵੀ ਕਰਾ ਰੱਖੀ ਹਰ ਇੱਕ ਰਜਿਸਟਰਡ ਕਸਟਮਰ ਦੀ।
ਠੀਕ, thank.